ਖਲਸਾ ਵਾਈ ਗੁਰਦੂ ਕੀ ਫਤਿਹ ਦਾਸ ਕਬੱਡੀ ਕਮੈਂਟੇਟਰ ਦਵਿੰਦਰ ਸਨੇਰ ਅੱਜ ਅਸੀਂ ਸਾਰੇ ਆਪਣੇ ਨਗਰ ਦੇ ਨਾਲ ਰਲ ਮਿਲ ਕੇ ਔਰ ਐਨ ਆਰ ਆਈ ਭਰਾਵਾਂ ਦੇ ਨਾਲ ਰਲ ਮਿਲ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਸਾਡੇ ਨਗਰ ਦੇ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਖੇਡਾ ਲੰਬੇ ਸਮੇਂ ਤੋਂ ਅਸੀਂ ਕਬੱਡੀ ਦਾ ਟੂਰਨਾਮੈਂਟ ਕਰਵਾ ਰਹੇ ਹਾਂ ਔਰ ਕੁਝ ਕਾਰਨਾ ਕਰਕੇ ਪਹਿਲਾਂ ਇਹ ਟੂਰਨਾਮੈਂਟ ਬੰਦ ਹੋ ਗਿਆ ਹੁਣ ਫਿਰ ਨੌਜਵਾਨਾਂ ਨੇ ਰਲ ਮਿਲ ਕੇ ਸਾਰੇ ਐਨ ਆਰ ਆਈ ਦਾ ਦੇ ਸਹਿਯੋਗ ਦੇ ਨਾਲ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਖੇਡਾਂ ਨੂੰ ਦੁਬਾਰਾ ਸ਼ੁਰੂ ਕੀਤਾ ਵਾ ਔਰ ਸਾਡਾ ਮੇਨ ਮਕਸਦ ਜਿਹੜਾ ਇਹ ਟੂਰਨਾਮੈਂਟ ਕਰਵਾਉਣ ਦਾ ਹੈ ਆ ਕਿ ਅੱਜ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਪੈ ਰਹੀ ਆ ਉਹ ਨੌਜਵਾਨੀ ਨੂੰ ਸਾਂਭਿਆ ਜਾ ਸਕੇ ਔਰ ਪਿੰਡ ਪਿੰਡ ਦੇ ਵਿੱਚ ਇਦਾਂ ਦੀਆਂ ਖੇਡਾਂ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਤਾਂ ਜੋ ਆਪਾਂ ਆਉਣ ਵਾਲੀ ਨੌਜਵਾਨੀ ਨੂੰ ਸਾਂਭ ਸਕੀਏ ਆਪਣੀਆਂ ਨਸਲਾਂ ਨੂੰ ਸਾਂਭ ਸਕੀਏ ਔਰ ਅਸੀਂ ਉਮੀਦ ਕਰਦੇ ਹਾਂ ਹੋਰ ਵੀ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਦਾਂ ਦੀਆਂ ਖੇਡਾਂ ਹੋਣੀਆਂ ਚਾਹੀਦੀਆਂ ਨੇ ਫੇਰ ਕਬੱਡੀ ਕਮੈਂਟੇਟਰ ਆਪਣਾ ਨਗਰ ਸਰੀਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਟੂਰਨਾਮੈਂਟ ਪਿਛਲੇ ਸਾਲ ਤੋਂ ਚੱਲ ਰਿਹਾ ਸੀ ਕੁਝ ਕਾਰਨਾ ਕਰਕੇ ਪਿਛੇ ਟੂਰਨਾਮੈਂਟ ਰੁਕ ਗਿਆ ਸੀ ਪਿਛਲੇ ਸਾਲ ਤੋਂ ਫੇਰ ਸ਼ੁਰੂ ਕੀਤਾ ਇਹ ਸਾਡੇ ਪਿੰਡ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਦਿਨ ਪਹੁੰਚੇ ਸਨ ਆਏ ਸਨ ਉਹ ਖੁਸ਼ੀ ਦੇ ਵਿੱਚ ਸਾਡੇ ਪਿੰਡ ਮੇਲਾ ਲੱਗਦਾ ਮੇਲੇ ਦੇ ਨਾਲ ਨਾਲ ਕਬੱਡੀ ਦਾ ਟੂਰਨਾਮੈਂਟ ਪੂਰੇ ਪਿੰਡ ਵੱਲੋਂ ਐਨਆਰਏ ਭਰਾਵਾਂ ਵੱਲੋਂ ਨਾਲ ਮਿਲ ਕੇ ਸਾਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਯੂਥ ਕਲੱਬ ਸਾਡਾ ਜਿਹੜਾ ਹਰ ਸਾਲ ਇਹ ਮੇਲਾ ਕਰਾਉਂਦਾ ਸੀ ਤੇ ਕਰਾਉਂਦਾ ਹੀ ਰਹੇਗਾ